ਅੱਜ ਆਪਾਂ ਗੱਲ ਕਰਾਂਗੇ HPC, ਯਾਨੀ ਕਿ holistic progress card. ਸਭ ਤੋਂ ਪਹਿਲਾਂ ਇਹ ਜਿਹੜੇ ਕਾਰਡ ਨੇ, ਦੋਨਾਂ ਹੀ ਮੀਡੀਅਮ ਵਿੱਚ ਜੋ ਵਿਭਾਗ ਵੱਲੋਂ ਤਿਆਰ ਕੀਤੇ ਗਏ ਨੇ। ਇਹਨਾਂ ਰਿਪੋਰਟ ਕਾਰਡਾਂ ਨੂੰ ਪ੍ਰਿੰਟ ਕਰਾਉਣ ਵਾਸਤੇ 5 ਰੁਪਏ ਪ੍ਰਤੀ ਵਿਦਿਆਰਥੀ ਜਿਹੜਾ ਫੰਡ ਹੈ, ਉਹ ਹਰੇਕ ਸਕੂਲ ਨੂੰ ਭੇਜਿਆ ਗਿਆ ਹੈ। HPC card ਵਿੱਚ ਜਿਹੜਾ ਵਿਦਿਆਰਥੀਆਂ ਦਾ ਸਰਬਪੱਖੀ ਮੁਲਾਂਕਣ ਕੀਤਾ ਜਾਣਾ ਹੈ, ਉਹਦੇ ਵਿੱਚ ਸੱਤ ਪੈਮਾਨੇ ਸ਼ਾਮਿਲ ਹਨ, ਜਿਸ ਵਿੱਚ general detail of student, report of students attendance, report of general health of student, student academic and personal goal and report of student regarding his participation on other curricular activities. ਪੰਜਵੇਂ ਪੁਆਇੰਟ 'ਚ ਅਕੈਡਮਿਕ ਰਿਪੋਰਟ ਜਿਹੜੀ ਹੈ, ਉਹ ਭਰੀ ਜਾਣੀ ਹੈ, ਜਿਹਦੇ ਵਿੱਚ bi monthly, term, pre board, final exam ਜੋ mark of CC and internal assessment ਸ਼ਾਮਿਲ ਹੈ। ਛੇਵਾਂ ਪੁਆਇੰਟ ਜੋ ਕਿ ਹੁਣ ਇਸ ਵਾਰ ਜਿਹੜਾ ਹੈ ਇਸ ਵਿੱਚ ਸ਼ਾਮਿਲ ਕੀਤਾ ਗਿਆ ਹੈ, ਉਹ ਹੈ 20 competencies identified from NEST 2024। ਸੱਤਵੇਂ ਪੁਆਇੰਟ 'ਚ ਜੋ ਹੈ ਉਹ ਹੈ ਪੇਰੈਂਟ ਟੀਚਰ ਕਾਰਡ, ਜਿਸ ਵਿੱਚ ਜਿਹੜਾ ਪੇਰੈਂਟ ਹੈ ਉਹ ਜਨਰਲ ਜਿਹੜੀ ਆਬਜ਼ਰਵੇਸ਼ਨ ਹੈ ਆਪਣੀ ਰਿਕਾਰਡ ਕਰ ਸਕਦਾ ਹੈ। CC ਲਗਾਉਣ ਸੰਬੰਧੀ ਜਿਹੜਾ ਹੈ ਇੱਕ ਸਕੂਲ ਪੱਧਰੀ ਕਮੇਟੀ ਜਿਹੜੀ ਕਿ ਬਣਾਈ ਜਾਏਗੀ, ਜਿਸ ਦਾ ਇੰਚਾਰਜ ਸਕੂਲ ਮੁਖੀ ਹੋਏਗਾ। ਉਹਦੇ ਵਿੱਚ ਇੱਕ ਸ਼੍ਰੇਣੀ ਇੰਚਾਰਜ ਅਤੇ ਇੱਕ ਵਿਸ਼ਾ ਅਧਿਆਪਕ ਜੋ ਹੈ ਸ਼ਾਮਿਲ ਹੋਏਗਾ। ਇਸ ਕਮੇਟੀ ਦੀ ਹੀ ਜਿਹੜੀ ਨਿਰੋਲ ਜ਼ਿੰਮੇਵਾਰੀ ਹੈ, ਉਹ CC ਸੰਬੰਧੀ ਨਿਰਧਾਰਿਤ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜਾ ਫੰਡ ਸਕੂਲ ਨੂੰ ਭੇਜਿਆ ਗਿਆ ਹੈ, ਜੋ ਕਿ ਆਪਾਂ ਨੇ ਵਰਤਣਾ ਹੈ ਪ੍ਰਿੰਟ ਕਰਾਉਣ ਵਾਸਤੇ, ਉਹਦੇ ਲਈ ਇੱਕ ਕਮੇਟੀ ਦਾ ਗਠਨ ਕੀਤਾ ਜਾਵੇਗਾ, ਜਿਸ ਵਿੱਚ ਸਕੂਲ ਮੁਖੀ, ਸਕੂਲ ਦੇ ਤਿੰਨ ਸੀਨੀਅਰ ਲੈਕਚਰਾਰ ਅਧਿਆਪਕ ਤੇ SMC ਦਾ ਇੱਕ ਜਿਹੜਾ ਮੈਂਬਰ ਹੈ ਸ਼ਾਮਿਲ ਰਹੇਗਾ। ਸਕੂਲ ਮੁਖੀ ਜਿਹੜਾ ਹੈ ਇਸ ਕਮੇਟੀ ਨਾਲ ਵਿਚਾਰ ਵਟਾਂਦਰਾ ਕਰਨ ਉਪਰੰਤ ਹੀ ਮਤਾ ਪਾ ਕੇ ਜੋ ਰਿਪੋਰਟ ਕਾਰਡਾਂ ਦੀ ਫੋਟੋਕਾਪੀ ਹੈ ਉਹ ਕਰਾਊਗਾ। ਵਧੀਆ ਕੁਆਲਿਟੀ ਨੂੰ ਜਿਹੜਾ ਹੈ ਇਸ ਸੰਬੰਧੀ ਸੁਨਿਸ਼ਚਿਤ ਕੀਤਾ ਜਾਵੇ। ਤੇ ਕੁਝ ਗੱਲਾਂ ਜੋ ਕਿ ਵਿਭਾਗ ਵੱਲੋਂ ਹੀ ਆਈਆਂ ਨੇ ਇਸ ਕਾਰਡ ਸੰਬੰਧੀ। ਪੇਪਰ ਦਾ ਜਿਹੜਾ ਸਾਈਜ਼ ਹੈ ਉਹ A4 ਹੋਵੇ ਅਤੇ ਜਿਹੜੀ ਕੁਆਲਿਟੀ ਹੈ 75 GSM ਤੋਂ ਘੱਟ ਨਾ ਹੋਵੇ। ਪ੍ਰਿੰਟਿੰਗ ਦੋਵੇਂ ਪਾਸੇ ਕਰਾਉਣ ਉਪਰੰਤ ਡਬਲ ਪਿਨ ਜਿਹੜਾ ਸਟੈਪਲ ਹੈ ਉਹ ਕਰਾਇਆ ਜਾਏਗਾ। ਇਹ ਜਿਹੜਾ ਰਿਪੋਰਟ ਕਾਰਡ ਹੈ PTM ਦੌਰਾਨ ਜੋ ਹੈ ਵਿਦਿਆਰਥੀਆਂ ਦੇ ਮਾਪਿਆਂ ਨਾਲ ਸਾਂਝਾ ਕੀਤਾ ਜਾਵੇ ਜੀ, ਤੇ ਇਸ ਤੇ ਜਿਹੜੇ ਮਾਪਿਆਂ ਦੇ ਹਸਤਾਖਰ ਨੇ ਉਹ ਜ਼ਰੂਰ ਕਰਾਏ ਜਾਣ। ਇਹਨਾਂ HPS ਕਾਰਡਾਂ ਦਾ ਸੁਚਾਰੂ ਉਪਯੋਗ ਜਾਂ ਵਿਦਿਆਰਥੀਆਂ ਲਈ ਉਪਲਬਧਤਾ ਦੀ ਜਿਹੜੀ ਮੋਨੀਟਰਿੰਗ ਹੈ, ਉਹ ਮੁੱਖ ਦਫ਼ਤਰ ਦੀਆਂ ਟੀਮਾਂ ਦੁਆਰਾ ਜਿਹੜੀ ਹੈ ਸਮੇਂ-ਸਮੇਂ ਤੇ ਕੀਤੀ ਜਾਵੇਗੀ ਜੀ। ਧੰਨਵਾਦ।